ਫਿਲੌਰ ਪੁਲਿਸ ਵੱਲੋਂ ਤਿੰਨ ਨਸ਼ਾ ਤਸਕਰਾਂ ਨੂੰ ਦਸ ਗ੍ਰਾਮ ਹੈਰੋਇਨ ਸਮੇਤ ਕੀਤਾ ਕਾਬੂ। ਫਿਲੌਰ, ਅੱਠ ਅਕਤੂਬਰ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ, ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਦੇ ਸਹਾਇਕ ਸਬ ਇੰਸਪੈਕਟਰ ਧਰਮਿੰਦਰ ਵੱਲੋਂ ਗੰਨਾ ਪਿੰਡ ਵਿਖੇ ਚਲਾਏ ਸਪੈਸ਼ਲ ਚੈਕਿੰਗ ਆਪਰੇਸ਼ਨ ਦੌਰਾਨ ਅਨੀਤਾ ਰਾਣੀ ਪਤਨੀ ਲੇਟ ਮੰਗਤ ਰਾਮ ਪੁੱਤਰ ਲੇਟ ਬਲਰਾਜ ਵਾਸੀ ਗੰਨਾ ਪਿੰਡ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਨੂੰ ਗ੍ਰਿਫਤਾਰ ਕਰਕੇ ਇਸ ਦੇ ਕਬਜ਼ਾ ਵਿੱਚੋਂ ਦਸ ਗ੍ਰਾਮ ਹੈਰੋਇਨ ਬਰਾਮਦ ਕੀਤੀ ਸੀ, ਜੋ ਅਨੀਤਾ ਨੇ ਪੁੱਛਗਿੱਛ ਕਰਨ ਤੇ ਦੱਸਿਆ ਕਿ ਉਹ ਇਹ ਹੈਰੋਇਨ ਨਸ਼ਾ ਤਸਕਰ ਸ਼ਸ਼ੀਕਾਂਤ ਵਾਸੀ ਪੰਜਟੇਰਾ ਅਤੇ ਉਸ ਦੀ ਪਤਨੀ ਰਾਣੀ ਤੋਂ ਸਸਤੇ ਭਾਅ ਲੈ ਕੇ ਮਹਿੰਗੇ ਭਾਅ ਵੇਚਦੀ ਹੈ, ਜਿਸ ਤੇ ਫੌਰੀ ਕਾਰਵਾਈ ਕਰਦੇ ਹੋਏ ਮੁੱਖ ਨਸ਼ਾ ਤਸਕਰ ਸ਼ਸ਼ੀਕਾਂਤ ਪੁੱਤਰ ਪਦਮ ਬਹਾਦਰ ਅਤੇ ਇਸ ਦੀ ਪਤਨੀ ਰਾਣੀ ਵਾਸੀਆਨ ਪਿੰਡ ਜਗਤਪੁਰ ਪੰਜਵੇਰਾ ਫਿਲੌਰ ਥਾਣਾ ਫਿਲੌਰ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਮੁਕੱਦਮਾ ਵਿੱਚ ਵਾਧਾ ਜੁਰਮ ਉਨੱਤੀ ਐਨਡੀਪੀਐਸ ਐਕਟ ਦਾ ਕੀਤਾ ਗਿਆ ਹੈ। ਜੋ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਦੋਸ਼ਣ ਅਨੀਤਾ, ਸ਼ਸ਼ੀਕਾਂਤ ਅਤੇ ਇਸ ਦੀ ਪਤਨੀ ਰਾਣੀ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਪਹਿਲਾਂ ਵੀ ਵੱਖ-ਵੱਖ ਮੁਕੱਦਮੇ ਦਰਜ ਹਨ ਅਤੇ ਸ਼ਸ਼ੀਕਾਂਤ ਆਪਣੀ ਹੈਰੋਇਨ ਇਹਨਾਂ ਰਾਹੀਂ ਵੱਖ-ਵੱਖ ਗ੍ਰਾਹਕਾਂ ਨੂੰ ਸਪਲਾਈ ਕਰਦਾ ਹੈ, ਜਿਨ੍ਹਾਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਖਾਸ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਕਮਲਪ੍ਰੀਤ ਸਿੰਘ ਖੱਕ ਸਾਹਿਬ, ਜ਼ਿਲ੍ਹਾ ਜਲੰਧਰ ਦਿਹਾਤੀ ਜੀ ਵੱਲੋਂ ਜੋ ਸਾਨੂੰ ਸਮੇਂ-ਸਮੇਂ ਤੇ ਨਿਰਦੇਸ਼ ਦਿੰਦੇ ਆ ਕਿ ਪੰਚਾਇਤੀ ਚੋਣਾਂ ਦੇ ਦੌਰਾਨ ਜੋ ਨਸ਼ਾ ਇਹ ਇਹਦੇ ਉੱਤੇ ਪੂਰੀ ਨਕੇਲ ਕੱਸ ਕੇ ਰੱਖੀ ਜਾਵੇ, ਜਿਸ ਦੇ ਤਹਿਤ ਸਾ- ਥਾਣਾ ਫਿਲੌਰ ਦੀ ਪੁਲਿਸ ਪਾਰਟੀ, ਜਿਸ ਦੀ ਅਗਵਾਈ ਏਐਸਆਈ ਧਰਮਿੰਦਰ ਸਿੰਘ ਕਰ ਰਿਹਾ ਸੀ, ਜੋ ਗੰਨਾ ਪਿੰਡ ਦੇ ਵਿੱਚ ਪੈਦਲ ਗਸ਼ਤ ਦੇ ਦੌਰਾਨ ਇੱਕ ਲੇਡੀ ਜਿਸ ਦਾ ਨਾਮ ਅਨੀਤਾ ਰਾਣੀ ਵਾਸੀ ਗੰਨਾ ਪਿੰਡ ਨੂੰ ਕਾਬੂ ਕੀਤਾ ਗਿਆ ਸੀ। ਉਸ ਦੇ ਕਬਜ਼ੇ ਵਿੱਚੋਂ ਦਸ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਸੀ, ਜਿਸ ਤੇ ਮੁਕੱਦਮਾ ਨੰਬਰ ਦੋ ਸੌ ਉਣਹੱਤਰ ਐਨਡੀਪੀਐਸ ਐਕਟ ਤਹਿਤ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਨੇ ਪੁੱਛਗਿੱਛ ਦੇ ਦੌਰਾਨ ਅੱਗੇ ਦੱਸਿਆ ਕਿ ਮੈਂ ਇਹ ਨਸ਼ੇ ਦੀ ਖੇਪ ਜਿਹੜੀ ਆ ਉਹ ਸ਼ਸ਼ੀਕਾਂਤ ਪੁੱਤਰ ਪਦਮ ਬਹਾਦਰ ਵਾਸੀ ਪੰਜ ਢੇਰਾ ਜਗਤਪੁਰ ਪਾਸੋਂ ਅਤੇ ਉਸ ਦੀ ਵਾਈਫ ਰਾਣੀ ਵਾਈਫ ਆਫ ਸ਼ਸ਼ੀਕਾਂਤ ਪਾਸੋਂ ਖਰੀਦ ਕੇ ਲਿਆਈ ਆ ਔਰ ਅੱਗੇ ਆਪਣੇ ਗਾਹਕਾਂ ਨੂੰ ਵੇਚਦੀ ਆ।
ਜਿਸ ਤੇ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਸ਼ਸ਼ੀਕਾਂਤ ਤੇ ਉਸ ਦੀ ਵਾਈਫ ਰਾਣੀ ਨੂੰ ਵੀ ਕੱਲ੍ਹ ਹੀ ਗ੍ਰਿਫਤਾਰ ਕਰ ਲਿਆ ਸੀ, ਜਿਨ੍ਹਾਂ ਨੇ ਅੱਗੇ ਪੁੱਛਗਿੱਛ ਕੀਤੀ ਆ ਹੋਰ ਰਿਕਵਰੀ ਕਰਾਉਣ ਵਾਸਤੇ, ਜਿਨ੍ਹਾਂ ਨੂੰ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ ਔਰ ਇਹਨਾਂ ਦੇ ਰਿਮਾਂਡ ਦੇ ਦੌਰਾਨ ਹੋਰ ਇਹਨਾਂ ਪਾਸੋਂ ਜਿਹੜੀ ਆ ਹੈਰੋਇਨ ਦੀ ਰਿਕਵਰੀ ਕੀਤੀ ਜਾਵੇਗੀ। ਜੋ ਇੱਥੇ ਦੱਸਣਯੋਗ ਆ ਕਿ ਜੋ ਸ਼ਸ਼ੀਕਾਂਤ ਆ, ਇਹਦੀ ਬੈਕਗ੍ਰਾਉਂਡ ਜੋ ਨੇਪਾਲ ਤੋਂ ਹੈ, ਜਿਸ ਦੇ ਬਰਖਲਾਫ ਪਹਿਲਾਂ ਹੀ ਛੇ ਮੁਕੱਦਮੇ ਦਰਜ ਨੇ। ਇਹ ਹੈਬਚੁਅਲ ਅਫੈਂਡਰ ਆ ਔਰ ਪੰਜ ਮੁਕੱਦਮੇ ਇਸ ਦੇ ਖਿਲਾਫ ਐਨਡੀਪੀਐਸ ਐਕਟ ਦੇ ਦਰਜ ਨੇ ਔਰ ਇੱਕ ਮੁਕੱਦਮਾ ਤਿੰਨ ਸੌ ਸੱਤ ਦਾ ਔਰ ਇਸ ਦੀ ਵਾਈਫ ਰਾਣੀ ਦੇ ਬਰਖਲਾਫ ਵੀ ਇੱਕ ਮੁਕੱਦਮਾ ਇੱਕ ਸੌ ਅਠਾਰਾਂ ਨੰਬਰ ਦੋ ਹਜ਼ਾਰ ਚੌਵੀ ਦਾ ਐਨਡੀਪੀਐਸ ਐਕਟ ਦਾ ਦਰਜ ਆ ਔਰ ਜੋ ਅਨੀਤਾ ਆ, ਇਸ ਦੇ ਬਰਖਲਾਫ ਵੀ ਦੋ ਮੁਕੱਦਮੇ ਪਹਿਲਾਂ ਦਰਜ ਨੇ, ਇੱਕ ਇਹ ਹੋ ਗਿਆ, ਤਿੰਨ ਮੁਕੱਦਮੇ ਦਰਜ ਨੇ ਇਹਨਾਂ ਦੇ।
ਕੀ ਸ਼ਸ਼ੀਕਾਂਤ ਕਾਬੂ ਕਰ ਲਿਆ?
ਹਾਂਜੀ, ਮੈਂ ਦੱਸ ਚੁੱਕਾ, ਸ਼ਸ਼ੀ ਕੁਮਾਰ ਕਾਂਤ ਅਤੇ ਉਸ ਦੀ ਵਾਈਫ ਰਾਣੀ ਦੋਨਾਂ ਨੂੰ ਅਸੀਂ ਅਰੈਸਟ ਕੀਤਾ ਹੈ, ਜਿਨ੍ਹਾਂ ਨੂੰ ਕੋਰਟ 'ਚ ਪੇਸ਼ ਕਰ ਰਹੇ ਹਾਂ। ਕਰਨ ਤੋਂ ਬਾਅਦ ਪੁਲਿਸ ਰਿਮਾਂਡ ਦੇ ਦੌਰਾਨ ਜੋ ਵੀ ਅੱਗੇ ਡਿਸਕਲੋਜ਼ ਕਰਨਗੇ ਤਾਂ ਅਸੀਂ ਇਹਨਾਂ ਪਾਸੋਂ ਹੋਰ ਹੈਰੋਇਨ ਦੀ ਰਿਕਵਰੀ ਕਰਾਂਗੇ ਤੇ ਉਸ ਤੋਂ ਅੱਗੇ ਚੱਲਾਂਗੇ ਕਿ ਇਹ ਕਿਉਂ ਕਿੱਥੋਂ ਲੈ ਕੇ ਆਉਂਦੇ ਨੇ।